ਹਾਂਜੀ, ਸਭ ਤੋਂ ਵਧੀਆ ਗੋਡੇ ਕਿਹੜੀ ਕੰਪਨੀ ਦੇ ਨੇ, ਜਾਂ ਆਪਾਂ ਕਹਿ ਲਈਏ ਕਿ ਜਦੋਂ ਵੀ ਅਸੀਂ ਗੋਡੇ ਪਾਉਣ ਦੇ ਲਈ ਹਸਪੀਟਲ ਦੇ ਵਿੱਚ ਜਾਂਦੇ ਹਾਂ ਤਾਂ ਸਾਨੂੰ ਕਿਹੜੀ ਕੰਪਨੀ ਦੇ ਗੋਡੇ ਜਿਹੜੇ ਹੈਗੇ ਆ ਪਾਉਣੇ ਚਾਹੀਦੇ ਜਾਂ ਕਿਹੜੇ ਗੋਡੇ ਸਭ ਤੋਂ ਜ਼ਿਆਦਾ ਚੱਲਦੇ ਆ? ਇਹ ਅਕਸਰ ਹੀ ਸਵਾਲ ਸਾਡੇ ਮਨਾਂ ਦੇ ਵਿੱਚ ਹੁੰਦਾ ਹੈ ਜਦੋਂ ਹੀ ਅਸੀਂ ਗੋਡੇ ਦਾ ਆਪਰੇਸ਼ਨ ਕਰਾਉਣ ਬਾਰੇ ਸੋਚਦੇ ਹਾਂ ਜਾਂ ਕਰਵਾਉਣ ਦੇ ਲਈ ਜਾਂਦੇ ਹਾਂ। ਦੇਖੋ, ਗੋਡੇ ਸਭ ਤੋਂ ਵਧੀਆ ਕਿਹੜੇ ਨੇ? ਤੁਸੀਂ ਜਿਹੜੇ ਵੀ ਡਾਕਟਰ ਦੇ ਕੋਲ ਜਾ ਰਹੇ ਆ, ਉਹ ਡਾਕਟਰ ਜਿਹੜੇ ਗੋਡਿਆਂ ਦੇ ਨਾਲ ਪ੍ਰੈਕਟਿਸ ਕਰ ਰਿਹਾ, ਮੰਨ ਲਓ ਕੋਈ ਕਿਸੇ ਕੰਪਨੀ ਦੇ ਗੋਡੇ ਲਗਾਤਾਰ ਪਾ ਰਿਹਾ, ਕੋਈ ਕਿਸੇ ਕੰਪਨੀ ਦੇ ਗੋਡੇ ਲਗਾਤਾਰ ਪਾ ਰਿਹਾ, ਤਾਂ ਹਰ ਇੱਕ ਡਾਕਟਰ ਅਲੱਗ-ਅਲੱਗ ਕੰਪਨੀ ਦੇ ਨਾਲ ਕੰਫਰਟੇਬਲ ਹੈਗੇ ਆ। ਪਰ ਜਿਹੜੇ ਵੀ ਤੁਹਾਡਾ ਜਿਹੜਾ ਸਰਜਨ ਹੈਗਾ ਜਿਹਤੋਂ ਤੁਸੀਂ ਗੋਡੇ ਪਾਉਣ ਦੇ ਲਈ ਜਾ ਰਹੇ ਆ, ਉਹ ਜਿਹੜੀ ਵੀ ਕੰਪਨੀ ਦੇ ਗੋਡੇ ਤੁਹਾਨੂੰ ਰੈਕਮੈਂਡ ਕਰਦੇ ਹੈਗੇ ਆ ਜਾਂ ਉਹ ਜਿਹੜੇ ਜਿਹਦੇ ਨਾਲ ਪ੍ਰੈਕਟਿਸ ਕਰ ਰਹੇ ਆ, ਜਿਹੜੇ ਗੋਡੇ ਜ਼ਿਆਦਾ ਉਹਨਾਂ ਨੇ ਵਰਤੇ ਹੈਗੇ ਨੇ, ਜਾਂ ਆਪਾਂ ਕਹਿ ਦਈਏ ਜ਼ਿਆਦਾ ਆਪਰੇਸ਼ਨ ਜਿਹੜੇ ਕੰਪਨੀ ਦੇ ਇੰਪਲਾਂਟ ਦੇ ਨਾਲ ਕੀਤੇ ਨੇ, ਉਹਦਾ ਤਜਰਬਾ ਉਹਨਾਂ ਨੂੰ ਜ਼ਿਆਦਾ ਹੁੰਦਾ ਆ। ਤਾਂ ਇਸ ਲਈ ਤੁਹਾਡਾ ਸਰਜਨ ਜਿਹੜੇ ਵੀ ਗੋਡੇ ਬੋਲਦਾ ਉਹ ਤੁਹਾਡੇ ਲਈ ਬੈਸਟ ਹੁੰਦੇ ਆ, ਕਿਉਂਕਿ ਹਰ ਹਰ ਇੱਕ ਡਾਕਟਰ ਇਹੀ ਚਾਹੁੰਦਾ ਆ ਕਿ ਜਿਹੜਾ ਉਹਨਾਂ ਦਾ ਪੇਸ਼ੈਂਟ ਆ, ਉਹਦਾ ਜਿਹੜਾ ਆਪਰੇਸ਼ਨ ਦਾ ਰਿਜ਼ਲਟ ਆ ਉਹ ਬਹੁਤ ਜ਼ਿਆਦਾ ਵਧੀਆ ਆਏ ਤੇ ਉਹਦਾ ਉਹਦਾ ਜਿਹੜਾ ਗੋਡਾ ਹੈਗਾ ਬਹੁਤ ਜ਼ਿਆਦਾ ਵਧੀਆ ਚੱਲੇ, ਤਾਂ ਜੋ ਅੱਗੇ ਜਾ ਕੇ 100 ਬੰਦਿਆਂ ਨੂੰ ਦੱਸੇ ਤੇ ਉਹਨਾਂ ਕੋਲ ਇੱਕ ਨਵਾਂ ਪੇਸ਼ੈਂਟ ਆ ਜਿਹੜਾ ਹੋਰ ਗੋਡੇ ਪਾਉਣ ਦੇ ਲਈ ਆਵੇ। ਤਾਂ ਉਮੀਦ ਹੈਗੀ ਆ ਕਿ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊ ਤੇ ਸਮਝ ਵੀ ਆ ਗਈ ਹੋਣੀ ਹੈ ਕਿ ਗੋਡੇ ਸਾਨੂੰ ਕਿਹੜੇ ਪਾਉਣੇ ਚਾਹੀਦੇ ਆ। ਜੇ ਵੀਡੀਓ ਵਧੀਆ ਲੱਗੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ, ਤਾਂ ਜੋ ਅੱਗੇ ਵੀ ਜਿਹੜੇ ਬੰਦੇ ਗੋਡੇ ਪਾਉਣ ਦੇ ਲਈ ਜਾ ਰਹੇ ਆ ਉਹਨਾਂ ਨੂੰ ਪਤਾ ਲੱਗ ਸਕੇ।